ਅੱਜ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਣਾ ਕੋਠੀ ਦਾ ਕੰਮ ਕਿੱਥੇ ਤੱਕ ਪਹੁੰਚਿਆ। ਸ਼ਾਮ ਦੇ ਛੇ ਵੱਜ ਗਏ ਆ, ਵੀ ਕਿਆ ਕੁਛ ਕੀਤਾ ਸੀ ਸਾਰਾ, ਅੱਜ ਸਾਰਾ ਕੁਝ ਦਿਖਾਵਾਂਗੇ। ਹਾਂ ਵੀ ਛੁੱਟੀ ਹੋ ਗਿਆ?
हाँ जी।
ਅੱਜ ਧੁੱਪਾਂ ਕਿੰਨੀ ਤੀ ਅੱਜ?
आज धुप बड़ी ज्यादा थी।
ਧੁੱਪਾਂ ਬਹੁਤ ਜ਼ਿਆਦਾ ਤੀ ਅੱਜ। ਠੀਕ ਹੈ। आपको गर्मी लगा?
देखो तो सही कपड़ा गिला है कि नहीं।
नहीं नहीं, आप आप तो उधर बैठे थे ना शामा में।
छामा भी था तन भी गर्मी था कितना।
हाँ, ਠੀਕ ਹੈ, ਠੀਕ ਹੈ।
हाँ जी।
ਲਓ ਵੀ ਸਾਡੀ ਧੀ ਰਾਣੀ ਆਈ ਹੋਈ ਹੈ, ਇਹਨੇ ਪੂਰਾ ਇਹਨੇ ਲਿਟ ਕੇ ਜਾਣਾ ਹੁਣ, ਇਹ ਭੱਟ ਪੂਰੀ ਝੱਟ ਲਾ ਕੇ ਜਾਊਗੀ ਇਹਨੇ। ਖੇਲ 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 ਖਾਲਸਾ ਜੀ। ਲੈ ਵੀ ਇੱਧਰ ਥੋੜ੍ਹੀ ਜਿਹੀ ਕੰਧ ਦੇੜੀ ਇੱਧਰ, ਆਹ ਹੋਰ ਦੇੜਦੇ ਜਾਂਦੇ ਆ। ਸਾਡੀ ਕੰਧ ਨਿੰਮੇਰਾਂ ਨਾਲ ਸਾਂਝੀ ਆ ਇੱਥੇ ਤੇ ਨਾ, ਫਿਰ ਮਿੱਟੀ 'ਚ ਕੰਧ ਹੋਈ ਹੋਈ ਆ। ਆਹ ਆਹ ਦੇਖੋ ਮਿੱਟੀ ਲੱਗੀ ਹੋਈ ਆ। ਨਿੰਮੇਰਾਂ ਦਾ ਘੱਟੋ ਘੱਟ ਦਸ ਸਾਲ ਸਾਡਾ ਪਹਿਲਾਂ ਨਿੰਮੇਰਾਂ ਦਾ ਹੋਇਆ ਹੋਣਾ ਪਚਾਸੀ ਜਾਂ ਛਿਆਸੀ ਵਿੱਚ, ਫਿਰ ਥੋੜ੍ਹੇ ਥੋੜ੍ਹੇ ਚੇਤੇ ਆ। ਇਕਿਆਸੀ ਦੀ ਮੇਰੀ ਡੇਟ ਆਫ ਬਰਥ, ਉਸ ਤੋਂ ਪਹਿਲਾਂ ਫਿਰ ਇੱਥੇ ਮਿੱਟੀ 'ਚ ਕੰਧ ਹੋਈ ਹੋਈ ਆ। ਆਹ ਸਾਡੀ ਫਿਰ ਸਾਂਝੀ ਹੋਈ ਹੋਈ ਇੱਥੇ ਤੇ। ਫਿਰ ਆਹ ਹੁਣ ਜੇ ਅਸੀਂ ਦੇੜਦੇ ਤੇ ਨਾ ਬਹੁਤ ਸਿਰੇ ਚਲੀ ਗਈ ਤੇ ਉਹ ਇੱਕ ਦੋ ਜਗ੍ਹਾ ਕਹਿੰਦੇ ਸਾਨੂੰ ਚਾਨਣ ਦਿਖਣ ਲੱਗ ਗਿਆ। ਹੁਣ ਕੱਲ੍ਹ ਨੂੰ ਸਾਰੀ ਇੱਥੇ ਤੇ ਆ ਇੱਥੇ ਤੇ ਉਹ ਖਿੱਚ ਕੇ ਕੰਧ ਦੇ ਨਾਲ ਮਿਲਾ ਕੇ ਪੂਰੀ ਕਰਾਂਗੇ ਫਿਰ ਇਹ ਸਿਰੇ ਤੱਕ ਇਹ। ਲੈ ਵੀ ਇੱਧਰ ਬਜਰੀ ਕੁੱਟਤੀ ਆਪਾਂ ਨੇ, ਉਹ ਸਾਈਡ ਖੁੰਝਾ ਸਾਫ਼ ਕਰਤਾ ਸਾਰਾ ਇਹਨ। ਤੇ ਕੱਲ੍ਹ ਨੂੰ ਕੱਲ੍ਹ ਨੂੰ ਸਾਡੇ ਕੋਲ ਸਾਰੀਆਂ ਚੀਜ਼ਾਂ ਹੈਗੀਆਂ, ਕੱਲ੍ਹ ਨੂੰ ਥੋੜ੍ਹੀ ਜਿਹੀ ਰੇਲ ਬਣੂਗੀ। ਕੱਲ੍ਹ ਨੂੰ ਤਕਰੀਬਨ ਕਾਫੀ ਹੱਦ ਤੱਕ ਕੰਮ ਖਿੱਚ ਹੋ ਖਿੱਚ ਹੋ ਜਾਊਗਾ। ਮੈਂ ਕਿਹਾ ਨਹੀਂ ਹਲੇ। ਲੈ ਭਾਈ ਥੋੜ੍ਹਾ ਕਰੀਏ ਹਿਸਾਬ ਕਿਤਾਬ ਸਾਰਿਆਂ ਦਾ। ਲੈ ਭਾਈ ਮਿਸਤਰੀ ਅੱਜ ਲੱਗੇ ਹੋਏ ਉੱਧਰ, ਸਾਡੀ ਧੀ ਰਾਣੀ ਖੇਲਣ ਲੱਗੇ ਇੱਧਰ। ਹੈਂ ਦੀਦੀ ਕਿਹੜੀ ਦੀਦੀ ਦਾ ਨਾਮ ਕਿਆ? ਕਿਹੜੀ ਦੀਦੀ? ਸਾਡੀ ਦੀਦੀ? ਠੀਕ ਹੈ।
ਆ ਮਾਰ ਲੈ, ਮਾਰ ਲੈ ਮਿੱਟੀ ਮਾਰ ਲੈ।
ਮੈਂ ਤਾਂ ਪਿੱਛੇ ਤੋਂ ਦਿਖਾ ਦਿੰਦੇ ਆਪਾਂ, ਪਿੱਛੇ ਪਿੱਛੇ ਦੇ ਅੱਗੇ ਨੂੰ ਵੱਧਦੇ ਆਵਾਂਗੇ ਹੁਣ। ਪਿੱਛੇ ਦਾ ਤਿੰਨ। ਲੈ ਬਈ ਮੈਂ ਕਿਹਾ ਹਿਸਾਬ ਕਿਤਾਬ ਕਰਨ ਲੱਗੇ ਸਾਰਿਆਂ ਦਾ। ਕਿਹਦਾ ਇੱਕ ਦਾ ਇੱਕ ਦਾ ਹਜ਼ਾਰ ਦੇਣੇ ਸੀ ਹੈਂ? ਦੋ ਦੋ ਦੇਣੇ ਨਹੀਂ ਤੇ ਉਹਦੇ ਉਹ ਤੇ ਵਾਪਸ ਲੈ ਲੈ, ਇਹ ਤੇ ਵਾਪਸ ਲੈ ਲੈ ਤੇ ਇਹ ਮੈਨੂੰ ਫੜਾ ਦੇ। ਇਹਨੇ ਮੇਰੇ ਤੋਂ ਗੂਗਲ ਪੇ ਪਵਾਏ ਤੇ ਦੋ ਹਜ਼ਾਰ ਰੁਪਇਆ। ਹੂੰ ਹਜ਼ਾਰ ਰਹਿ ਗਿਆ ਹੁਣ ਤੇਰੇ ਕਣੀ।
पाँच सौ लिया हूँ, पाँच सौ लौटा दिया।
ਫਿਰ ਤੇਰਾ ਫੇਰ ਉੱਥੇ ਦਾ ਕੰਮ ਉੱਥੇ ਦਾ ਉੱਥੇ ਹੀ ਰਿਹਾ ਫਿਰ। ਹੁਣ ਤੇਰਾ ਪੰਜ ਸੌ ਆਇਆ ਮੇਰੇ ਵੱਲ।
ਤੇਰਾ ਹਾਲੇ ਦੋ ਦਿਹਾੜੀ ਲਾਓ, ਫਿਰ ਦੋ ਹਜ਼ਾਰ ਰੁਪਏ ਪੂਰਾ ਹੋਣਾ। ਇਹਨੇ ਦੋ ਹਜ਼ਾਰ ਰੁਪਏ ਗੂਗਲ ਪੇ ਨਹੀਂ ਕਰਵਾਇਆ ਤੇ ਇੱਥੇ ਮੈਂ ਕਿਹਾ ਗੂਗਲ ਪੇ ਕਰਵਾ ਲਿਆ ਤਾਂ ਦੋ ਹਜ਼ਾਰ ਰੁਪਏ ਨੇ। ਹੁਣ ਚਾਰ ਦਿਹਾੜੀ ਲਾਓ ਤਾਂ ਪੂਰਾ ਹੋਊਗਾ ਦੋ ਹਜ਼ਾਰ ਇਹਦਾ।
ਤੁਹਾਡਾ ਪੂਰਾ ਹੋ ਗਿਆ। ਲੈ ਇੱਕੋ ਬਾਬਾ ਰਹਿ ਗਿਆ।
ਕਿਹੜਾ ਬਾਬਾ?
ਕਿਉਂ ਇਕੱਠੇ ਲੈਣਾ ਉਹਨੇ?
ਕਿਹੜਾ ਬਾਬਾ?
ਲੈ ਇੱਕ ਹੋਰ
ਚਰਨ ਦਾ ਦੇ ਤੇ ਉਹਨੂੰ। ਕਿੱਥੇ ਬਾਬਾ ਕਿਹੜਾ ਰਹਿ ਗਿਆ?
ਦੂਆ ਦੂਆ ਜਿਹੜਾ ਅੱਜ ਨਵਾਂ ਆਇਆ ਤੇ
ਉਹ ਲੰਘ ਗਿਆ ਉਹ। ਹਾਂ, ਦੇ ਤੇ ਉਹਨੂੰ ਮੈਂ, ਦੇ ਤੇ ਉਹਨੂੰ ਵੀ ਦੇ ਤੇ ਦੇ ਤੇ ਦੇ ਤੇ ਮੈਂ ਮੈਂ ਆਪਣੀ ਜੇਬ 'ਚ ਦੇ ਤੇ ਉਹਨੂੰ, ਮੈਂ ਫੜਾ ਤੇ ਮੈਂ। ਉਹ ਕਹਿੰਦਾ ਮੈਂ ਜਾ ਕੇ ਮੱਝਾਂ ਮੁੱਝਾਂ ਆਪਣੇ ਕੱਖ ਕੁੱਖ ਵੱਢਣੇ ਮੈਂ। ਹੁਣ ਮੈਂ ਨਾਲ ਦੀ ਨਾਲ ਫੜਾ ਤੇ ਉਹਨੂੰ ਮੈਂ।
ਉਹ ਫਿਰ ਕਹਿਣਾ ਤਾਂ ਹੈ ਹੀ
ਹਾਂ ਹਾਂਜੀ ਭਾਈ, ਤੁਸੀਂ ਤਾਂ ਨੀ ਲੈਣੇ ਹੈਗੇ ਪੈਸੇ ਪੂਸੇ?
ਕਟਰ ਇਕੱਠਾ ਜਿਹਾ ਕਰਦੇ।
ਲੈ ਬਈ, ਤੇਰੀ ਰੋਟੀ ਬਣ ਰਹੀ ਆ, ਠੀਕ ਹੈ, ਤੇ ਦਿੰਦਾ ਭਾਈ ਤੁਹਾਨੂੰ ਫਿਰ।
ਉਹ ਠੀਕ ਹੈ।
ਠੀਕ, ਚੱਲੇ ਬਾਈ,
ਓਕੇ, thank you ਬਾਈ।
ਤੈਨੂੰ ਮੈਂ ਛੱਡਿਆ ਹੁੰਦਾ, ਠੀਕ ਹੈ। ਰਾਤ ਨੀਂਦ ਅੱਛਾ ਆ ਗਿਆ ਤਾਂ ਟੱਲੀ ਤਾਂ ਨਹੀਂ ਹੋ ਗਏ ਤੇ? ਠੀਕ। ਲਓ ਵੀ ਅੱਜ ਦੀ ਆਪਣੀ ਲਾਈਬ੍ਰੇਰੀ ਚੱਲ ਰਹੀ ਹੈ, ਸਾਰਾ ਤੁਹਾਨੂੰ ਦਿਖਾ ਰਹੇ ਹਾਂ ਵੀ ਕੰਮ ਕਿੱਥੇ ਤੇ ਕਿੱਥੇ ਤੱਕ ਪਹੁੰਚਿਆ ਆਪਣਾ। ਤੇ ਅੱਜ ਅਸੀਂ ਪਾਣੀ ਪੂਣੀ ਲਾਇਆ ਹੈਗਾ। ਹਾਂ, ਇੱਕ ਅੱਜ ਨਾ ਬੰਦੇ ਦਾ ਮੈਨੂੰ ਟੈਲੀਫੋਨ ਕਮੈਂਟ ਆਇਆ ਸੀ ਵੀ ਤੁਸੀਂ ਪਾਣੀ ਜ਼ਿਆਦਾ ਨਾ ਪਾਓ, ਇਹ ਵੀ ਕਹਿੰਦੇ ਸਲਾਬ ਦਾ ਕਾਰਨ ਬਣ ਜਾਂਦੀ ਹੈ। ਮੈਂ ਪਾਣੀ ਇੱਥੇ ਸਟਾਪ ਕਰਤਾ। ਉਹਦੇ ਨਾਲ ਕਹਿੰਦਾ ਨਾ ਇੱਥੇ ਵਾਈਬ੍ਰੇਟ ਮਸ਼ੀਨ ਮਾਰੋ ਜਿਹੜੀ ਵੱਜ ਸਕਦੀ ਹੈ, ਠੀਕ ਹੈ, ਵੀ ਵਾਈਬ੍ਰੇਟ ਮਸ਼ੀਨ ਮਾਰ ਲਿਓ ਐਨ ਚੰਗੀ ਤਰ੍ਹਾਂ, ਉਹਦਾ ਜ਼ਿਆਦਾ ਬੈਨੀਫਿਟ ਮਿਲੂਗਾ ਤੁਹਾਨੂੰ। ਵੀ ਇਹ ਨਾ ਮਾਰਿਓ ਹਲੇ ਵੀ ਥੱਲੇ ਤੁਸੀਂ ਪਾਣੀ ਛੱਡੀ ਜਾਂਦੇ, ਵੀ ਥੱਲੇ ਬਹੁਤ ਪਾਣੀ ਚਲੀ ਜਾਂਦਾ, ਉਹਦੇ ਕਰਕੇ ਸਲਾਬ ਆਉਣ ਦਾ ਬਹੁਤ ਚੱਕਰ ਰਹਿੰਦਾ, ਉਹ ਫਿਰ ਬਹੁਤ ਜ਼ਿਆਦਾ ਨੁਕਸਾਨਦੇਹ ਆ। ਫਰਸ਼ ਤਾਂ ਕਹਿੰਦਾ ਤੁਸੀਂ ਵਾਈਬ੍ਰੇਟ ਮਾਰੋ ਇੱਕ ਵਾਰੀ, ਥੋੜ੍ਹੀ ਕੰਕਰੀਟ ਤਕੜੀ ਆਪਣਾ ਜਿਹੜੀ ਬਜਰੀ ਆ ਉਹਦੇ 'ਤੇ ਚੰਗਾ ਪਾ ਕੇ ਸਮਾਨ, ਫਿਰ ਨਹੀਂ ਆਉਂਦੀ ਕਹਿੰਦਾ ਸਲਾਬ। ਇਹ ਤਾਂ ਮੈਂ ਇਹ ਚੀਜ਼ ਮੈਂ ਇੱਕ ਚੀਜ਼ ਹੋਰ ਨੋਟ ਕਰ ਰਿਹਾ ਇੱਟ ਦੀ ਮੈਂ ਆਹ ਇਹਦੇ ਪਰ ਪੈਰ 'ਚ ਉਹ ਦਿਖਾ ਲੈ ਪਿੱਛੇ ਉਹ ਸਾਈਡ ਸੇਮ ਹੈ, ਜਾਣੀ ਕਿ ਇਹ ਆਪਣੇ ਆਪ ਨਾ ਚਿੱਟੀ ਜਿਹੀ ਨਿਕਲ ਰਹੀ ਅੰਦਰ ਤੇ ਆਪੇ ਆਪੇ ਪਾਣੀ ਅੰਦਰ ਸੋਕ ਰਹੀ ਹੈ ਇੱਟ ਅੰਦਰ। ਇੱਕ ਚੀਜ਼ ਮੈਂ ਜਿਹੜੀ ਦੇਖ ਰਿਹਾ ਇਹਦੇ ਪਾਣੀ ਦੀ। ਓ ਜੱਟ, ਓ ਨਿੰਮੇ, ਇਹ ਪਤਾ ਨਹੀਂ ਕਈ ਵਾਰ ਕਿਆ ਕੰਮ ਕਰ ਜਾਂਦਾ, ਬਲਰ ਜਿਹਾ ਕਰ। ਮੈਂ ਇੱਕ ਵਾਰ ਕਰਿਆ ਤਾ ਫੋਕਸ, ਹੁਣ ਕਰਿਆ ਨਹੀਂ, ਹੁਣ ਵੀ ਨਹੀਂ ਕਰਿਆ ਫੋਕਸ, ਅੱਜ ਪਤਾ ਨਹੀਂ ਕੀ ਕਰਦਾ।
ਰੇਤਾ ਪੈ ਗਿਆ ਸਿਰ ਚ।
ਹੈਂ
ਕਹਿੰਦੇ ਰੇਤਾ ਤਾਂ ਮੇਰੇ ਸਿਰ 'ਚ ਪੈ ਗਿਆ।
ਰੇਤਾ ਤਾਂ ਪਾ, ਰੇਤਾ ਪਾ ਲਿਆ ਨੇ।
ਹੂੰ ਹਾਂ ਨਹੀਂ ਭਾਈ ਯਾਰ, ਫੇਰ ਕਪਾਉਂਗੇ ਜਦ ਪੈ ਜਾਊਗਾ।
ਹਾਂ ਕਾਨਾ ਕੋੜਾ ਮਿੱਠਾ ਮੂੰਹ। ਹਾਂ
ਹਾਲੇ ਨਹੀਂ, ਨਹੀਂ ਮੈਂ ਹਾਲੇ ਨਹੀਂ ਭਾਈ,
ਮਰਜ਼ੀ ਹੈ ਤੇਰੀ। ਹੂੰ ਤੇਰਾ ਵੀ ਜ਼ੋਰ ਲੱਗਿਆ ਅੱਜ।
ਨਹੀਂ ਮੇਰਾ ਨਹੀਂ ਜ਼ੋਰ ਲੱਗੇ।
ਅੱਛਾ, ਤੇ ਬਾਕੀ ਤੁਸੀਂ mahal vlog ਦੇਖ ਲਿਓ ਆਪਣਾ ਲਾਈਵ ਵੀਡੀਓ।
ਉਹ ਟਾਕੀ ਉੱਤੇ ਲੱਗ ਗਈ, ਟਾਕੀ ਉਹ ਲੱਗੂ ਬਾਈ, ਐ ਕਮਰੇ ਲੱਗੂ।
ਕਿਹੜਾ? ਹਾਂ, ਇਹਦੇ ਮੂਹਰੇ ਲੱਗਣੀ ਆ, ਇੱਕ ਵਾਰੀ ਲੱਗੂਗੀ, ਇੱਕ ਗੇਟ ਲੱਗਣਾ ਇਹਦੇ ਮੂਹਰੇ।
ਹਾਂ, ਬੜਾ ਦਰਵਾਜ਼ਾ ਇਹਨੂੰ ਲੱਗੂਗਾ,
ਜਿਹੜਾ ਦਰਵਾਜ਼ਾ ਇੱਥੇ ਮੂਹਰੇ ਆ।
ਇੱਕ ਉੱਥੇ ਲੱਗੂਗਾ।
ਨਾ ਨਾ, ਇੱਥੇ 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 ਇੱਥੇ
ਇਹ ਬ- ਪੇਟੀਆਂ ਲਬਾਰੀਆਂ ਨਹੀਂ ਰੱਖਣੀਆਂ ਉੱਥੇ ਨਾ, ਤੇ ਪੇ- ਪੇਟੀਆਂ ਪੂਟੀਆਂ ਉਹ ਕਮਰੇ
ਕਿੱਥੇ? ਉਹ ਨਹੀਂ ਨਹੀਂ, ਪੇਟੀਆਂ ਆਪਣੇ ਕੋਠੇ 'ਤੇ ਚੜਨਗੀਆਂ।
ਹੈਂ।
ਕੋਠੇ ਪਰ, ਕੋਠੇ ਪਰ ਸਟੋਰ ਬਣ ਰਿਹਾ ਕੋਠੇ ਪਰ।
ਅੱਛਾ,
ਅੰਦਰ ਇੱਥੇ ਕੋਈ ਇੱਦਾਂ ਫਾਲਤੂ ਸਮਾਨ ਲੈਣਾ, ਜਿਹੜਾ ਸਟੋਰ ਰੂਮ ਅਸੀਂ ਕੋਠੇ ਪਰ ਲੈ ਕੇ ਸਾਰਾ।
ਬਾ ਵਧੀਆ ਫਿਰ ਤਾਂ।
ਠੀਕ ਆ, ਅੰਦਰ ਇੱਥੇ ਜਿਹੜਾ ਸਟੋਰ ਆ ਕੋਠੇ 'ਤੇ ਰੱਖਾਂਗੇ, ਕੋਈ ਫਾਲਤੂ ਸਮਾਨ ਲਟਰ ਸ਼ਟਰ ਇੱਥੇ ਇੱਥੇ ਅੰਦਰ ਕੋਈ ਸਮਾਨ ਨਹੀਂ ਆਊਗਾ ਫਾਲਤੂ।
ਹੂੰ ਹਾਂ, ਕਣਕ ਕੁਣਕ ਵਾਲਾ ਢੋ ਉੱਪਰ।
ਇੱਥੇ ਆਪਣੇ ਕੱਪ ਹੈਂ, ਇੱਥੇ ਆਪਣੇ ਕੱਪ ਬੋਰਡ ਬਣ ਕੇ ਆਣ, ਉਹਨਾਂ ਵਿੱਚ ਕੱਪੜੇ ਕੁਪੜੇ ਆਉਣਗੇ, ਫਾਲਤੂ ਸਮਾਨ ਨਹੀਂ।
ਹੂੰ ਹਾਂ, ਉਹ ਵਧੀਆ ਬਾਈ।
ਤਾਂ ਹੀ ਉੱਪਰ ਆਪਣੇ ਦੋ ਕਮਰੇ ਬਣ ਜਾਣੇ। ਜੋ ਵੀ ਆਪਣਾ ਜਿਹੜਾ ਕੋਈ ਕਹਿੰਦਾ ਵੀ ਸਮਾਨ ਸਾਂਭ ਨਹੀਂ ਸਿੱਟਣਾ ਹੈਗਾ, ਆਪਣੇ ਹੁੰਦਾ ਨਾ ਪਿੰਡਾਂ ਦੇ ਵਿੱਚ ਵੀ ਆਪਾਂ ਨੇ ਸਮਾਨ ਸਾਂਭਣਾ।
ਹੂੰ ਹਾਂ, ਉਹ
ਤੇ ਫਿਰ ਉਹਦੇ ਕੁੜੀ ਨੇ ਐਨ ਕੱਪੜੇ ਲਪੇਟ ਲਏ।
ਭਾਈ ਇਹ ਜੋ ਉਹ ਡੇਟਾ ਦੀ ਫਿਰਦੀ ਆ, ਮਸੋਂ ਮਸੋਂ ਇਹਨੂੰ ਮਿੱਟੀ ਮਿਲੀ ਆ।
ਹੂੰ ਇੱਕ ਇਹ ਉਹ ਲਾ ਲਾ ਲਿਆ ਰੇਤਾ, ਲਾ ਲਿਆ ਲਾ ਲਿਆ ਲਾ ਲਿਆ। Very good very good very good. ਲਾ ਲਿਆ ਰੇਤਾ, ਲਾ ਲਿਆ।
ਜਸ਼ਨ ਕਹਿੰਦਾ ਕਹਿੰਦਾ ਰੇਤਾ ਤਾਂ ਪਾਇਆ ਨੀ, ਕਹਿੰਦੀ ਆਦੇ ਪਾ ਤਾਂ ਲਿਆ,
ਕਿੱਥੇ ਪਾਇਆ ਰੇਤਾ ਦਿਖਾਈ, ਕਿੱਥੇ ਪਾਤਾ? ਪਾ ਲਿਆ? ਨਹੀਂ ਪਾਇਆ ਨਹੀਂ ਹੈਗਾ। ਰੇਤਾ ਪਾ ਕੇ ਦਿਖਾ ਮਾੜਾ ਜਿਹਾ। ਐ ਹੱਥ ਝਾੜ ਲਾ ਸਿਰ ਪਰੇ, ਐਂ ਕਰ ਲੈ, ਐ ਏਦਾਂ ਜਾ ਕੇ ਭਰਾ ਨਹਾਉਣਾ ਤਾਂ ਪੈਣੀ ਹੈ ਪੁੱਤ। ਹਾਂ, ਪਤਾ ਲੱਗਿਆ ਵੀ ਲਿਟ ਕੇ ਆਈ ਆ।
ਤਾਂ ਹੀ ਭੇਜੇ ਗੱਲ ਉਹਨਾਂ ਨੇ।
ਹੂੰ ਇਹ ਭਾਈ ਸਾਡੇ ਪਿੰਡ ਵਾਲੇ ਨਿਆਣੇ ਏਦਾਂ ਹੀ ਪੱਕ ਰਹੇ ਆ ਰੇਤੇ ਰੂਤੇ ਵਿੱਚ। ਇਹ ਇਹ ਕੋਈ ਉਹ ਨਹੀਂ ਹੈਗਾ, ਐਂ ਪੱਕ ਜਾਣਾ ਫਿਰ ਇਹਨੇ, ਫਿਰ ਪੱਕੜ ਹੋ ਜੂਗੀ। ਮੇਰੇ ਵਾਸਤੇ ਸਲਾਈਡਿੰਗ ਵਾਲੀ ਬਣਾਤੀ ਸੀ ਥੱਲੇ ਨੂੰ, ਮੈਂ ਉੱਪਰ ਤੇ ਜਾਇਆ ਥੱਲੇ ਨੂੰ ਜਾ। ਹਲੇ ਦੁਬਾਰੇ ਪੁੱਛਾਂ ਚ ਹਾਂ, ਇਹ ਉਰੇ ਆ, ਉਹ ਕੌਣ ਹੈ? ਹੈਂ, ਕਿਉਂ ਕੌਣ ਹੈ? ਵੀਰ ਜੇ। ਹਾਂ, ਵੀਰ ਜੀ। ਜੇ ਫਿਰ ਉਹ ਕੌਣ ਹੈ? ਵੀਰ ਵੀਰ ਜੀ। ਹਾਂ, ਭੁੱਲ ਜਾਂਦੀ ਹੈ।
ਆ ਕੌਣ ਆ?
ਇੱਧਰ ਆਓ, ਕੌਣ ਹੈ ਇੱਧਰ? ਹੈਲੋ, ਇੱਧਰ ਆ ਭਰਾ, ਉਰੇ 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 ਆ ਭਰਾ। ਆਹ ਕੌਣ ਇੱਧਰ? ਜਸ਼ਨ। ਇਹ ਕੌਣ ਹੈ? ਹੈਂ ਜਸ਼ਨ, ਇਹ ਵੀ ਵੀਰ ਜੀ ਆ। ਹਾਂ, ਕਿਆ ਕਹਿਣਾ? ਵੀਰ ਜੀ। ਹਾਂ, ਪੂਰੀ ਮਸਤੀ ਮਾਰ ਰਹੀ ਆ ਪੂਰੀ ਆਪਣੀ।
ਚੱਕ ਲੈ ਬਾਕੀ ਬਾਕੀ ਮੈਂ ਕਿਹਾ ਸਮਾਨ ਸਾਰਾ ਫਿਰ ਇੱਥੇ ਦਾ ਨਕਸ਼ਾ ਵੀ ਚੱਕ ਲੈ ਜੀ। ਤੇ ਉਹ ਗੇਟ ਲਾਇਆ ਪਹਿਲਾਂ ਜਾ ਕੇ, ਗੇਟ ਬੰਦ ਕਰ ਦੇ, ਬੱਲੇ ਵਾਲ ਦੇ ਦੋਨੇ, ਇੱਕੇ ਬੱਲੇ ਵਾਲ ਦੇ ਬਹੁਤ ਆ ਮੈਂ ਕਹਿੰਦਾ। ਤੇ ਮੈਂ ਵਾਲਦਾ ਇੱਕ ਮਿੰਟ ਬੱਲਾ ਜੈਸੇ ਵਾਲ ਦੇ ਜਾ ਕੇ ਬੱਲੇ ਵਾਲ ਦੇ ਉਹ ਬਹੁਤ ਉੱਥੇ ਤਾਰਾਂ ਫਸਾ ਦੇ ਵਿੱਚ ਦੇਖ ਕੇ ਨਾ ਬਚਾ ਕੇ ਐਨ ਤੂੰ ਹੀ ਵਾਲ ਦੇ। ਮੈਂ ਕਿਹਾ ਇੱਥੇ ਵਿੱਚ ਤਾਰਾਂ ਪਾ ਦੇ,
ਆ ਇੱਥੇ ਉਹ ਲੱਗਿਆ ਉਹ ਤਾਂ ਰੇੜੂਆ ਜਾਂ ਪਾਟ ਹੋਵੇ ਆ, ਪਤਾ ਨਹੀਂ ਕਿੱਧਰ ਤੇ ਬਾਹਰ ਆਉਂਦੀ।
ਉਹ ਦੇਖ ਕੇ ਬਚਾ ਕੇ। ਇਹ ਨਾ ਮੈਂ ਕਿਹਾ ਦੂਜੇ ਪਲੱਗ ਲਿਆ ਯਾਰ, ਹੈ ਮੈਂ ਕਿਹਾ ਪਲੱਗ ਕਰਦੇ ਫਿਰ ਇੰਨਾ ਹੈ ਇਹਨੇ ਦੁਬਾਰਾ ਹਿੱਲੂਗੀ ਨਹੀਂ ਫਿਰ ਬਾਰ-ਬਾਰ। ਜਾ ਜਾਣਾ ਕਾਹਨੂੰ, ਜਾ ਹੁਣ ਪੁੱਤ, ਜਾ ਉਹਨਾਂ ਨਾਲ ਲੰਘ ਜਾ, ਲੈ ਲੈ ਜਾ, ਲੈ ਜਾ ਕੁੜੀਓ, ਲੈ ਜਾ ਪੁੱਤ ਕੰਨ ਲੈ ਲੈ।
ਆ ਲੈ ਜਾਓ ਪੁੱਤ।
ਲਿਬੜ ਗਈ ਐਨ ਹੁਣ, ਗਾਲਾਂ ਪਾਉਂਗੀਆਂ, ਗਾਲਾਂ ਗਾਲਾਂ ਪੈਣੀਆਂ ਗਾਲਾਂ ਘਰਾਂ ਜਾ ਕੇ।
ਦੇਤਾ ਸੀ ਨਹੀਂ ਕਰਾਂ ਕੱਟੀ।
ਚਲ ਕੋਈ ਨਹੀਂ, ਮਾੜਾ ਜਿਹਾ ਇੰਨਾ ਕੁ ਪਤਾ ਵੀ ਲੱਗੇ, ਨਿਆਣੇ ਤਾਂ ਚਾਹੀਦਾ ਇੰਨਾ ਕੁ ਤਾਂ ਮਿੱਟੀ ਚਾਹੀਦੀ ਖੇਲਣ ਨੂੰ।
ਨਹੀਂ, ਇੰਨਾ ਕਹਿੰਦਾ ਨਹਾਉਣੇ ਜੋਗੀ ਹੋ। ਬਾਈ ਮਿੱਟੀ 'ਚ ਤਾਂ ਨਿਆਣਾ ਖੁਸ਼ ਹੁੰਦਾ।
ਹਾਂ, ਸਾਨੂੰ ਆਪ ਨੂੰ ਚੰਗਾ ਲੱਗਦਾ ਨਿਆਣੇ ਮਿੱਟੀ 'ਚ ਖੇਲਦੇ ਆ।
ਅਸੀਂ ਵੀ ਅਸੀਂ ਵੀ ਪਹਿਲਾਂ ਮਿੱਟੀ 'ਚ ਖੇਲੇ ਕਰਦੇ ਤੇ।
ਹਾਂ, ਚੰਗਾ ਲੱਗਦਾ ਵੀ ਇੱਦਾਂ ਕੋਈ ਨਿਆਣੇ। ਲੰਘ ਗਿਆ ਨਿੰਮਾ, ਲੰਘ ਗਿਆ। ਦਿਲਸ਼ਾਨ, ਮੈਂ ਦੇਖਦਾ ਘਰਾਂ ਰੋਟੀ ਤੇਰੀ ਬਣ ਗਈ, ਇਕੱਠੇ ਹੀ ਚੱਲਦੇ ਬਸ, ਮੈਂ ਤੈਨੂੰ ਛੱਡ ਕੇ ਆਉਂਦਾ ਫਿਰ ਮੈਂ, ਠੀਕ ਹੈ। ਮੈਂ ਵੀ ਜਾ ਕੇ ਨਹਾਉਣਾ, ਗੁੱਜਰ ਬਾਈ ਦੀ ਵੀ ਸੇਵਾ ਪਾਣੀ ਕਰਨੀ। ਗੁੱਜਰ ਬਾਈ ਆ ਗਿਆ ਅੱਜ ਮੋਟਰ ਪਰ। ਤੁਸੀਂ ਸਵੇਰੇ ਵਾਲਾ ਬਲੌਗ ਬਹੁਤ ਪਿਆਰ ਸਤਿਕਾਰ ਦਿੱਤਾ ਤੇ ਆਪਣੇ ਦੋ ਲਾਈਵ ਚੱਲਦੇ ਅੱਜ, ਤੇ ਆਪਾਂ ਵੱਡੇ ਜ਼ਿਆਦਾ ਲਾਈਵ ਨਹੀਂ ਬਣਾਉਂਦੇ ਹੈਗੇ, ਪੂਰਾ ਹਿਸਾਬ ਕਿਤਾਬ ਸਾਰਾ ਦਿਖਾ ਦਿੰਦੇ ਆ। ਤੇ ਆਪਣਾ ਕੰਮ ਜਿੱਥੇ ਤੱਕ ਪਹੁੰਚਿਆ, ਤੇ ਇਹ ਵੀਡੀਓ ਆਰਕੀਟੈਕਚਰ ਨੇ ਦੇਖਣੀ ਹੁੰਦੀ ਲਾਈਵ ਵੀਡੀਓ, ਤੁਸੀਂ ਵੀ ਦੇਖਦੇ ਸਾਰੇ ਬੰਦੇ ਬਹੁਤ ਪਿਆਰ ਸਤਿਕਾਰ ਦਿੰਦੇ, ਸਾਰਿਆਂ ਦਾ ਧੰਨਵਾਦ ਜਿਹੜੇ ਵੀਡੀਓ ਦੇਖਦੇ ਆ। ਤੇ ਆਪਣੀ ਲਾਈਵ ਵੀਡੀਓ ਜਿਹੜਾ mahal vlog ਬਣਾਉਂਦੇ ਜਾਨ mahal vlog, ਉਹਦੇ ਪਰ ਪੂਰਾ ਕੱਟ ਵੱਢ ਹੁੰਦੀ ਪੂਰੀ, ਵੀ ਅਸੀਂ ਬਰੀਕੀ ਨਾਲ ਜਿਹੜੀ ਚੀਜ਼ਾਂ ਸਮਝਾਉਂਦੇ ਆ ਵੀ ਕਿੱਥੇ ਕਿੱਥੇ ਕਿਆ ਗੱਲ ਆ ਕਿਆ ਕੁਛ, ਸਾਰੀਆਂ ਚੀਜ਼ਾਂ ਅਸੀਂ ਫਿਰ ਦੱਸਦੇ ਉਹਦੇ ਵਿੱਚ। ਤੇ ਆਹ ਕਿੱਦਾਂ ਅੱਜ ਦਰਵਾਜ਼ਿਆਂ ਦਾ ਸਾਡਾ ਰੌਲਾ ਪਿਆ, ਸਾਰਾ ਕੁਝ ਕਿਆ ਹੋਇਆ, ਕਿੱਥੇ ਸਾਡੀ ਲੜਾਈ ਹੋਈ, ਕਿੱਥੇ ਮੈਡਮ ਸਾਡੀ ਵਾਈਫ ਨੇ ਗਾਲਾਂ ਕੱਢੀਆਂ, ਕਈ ਚੀਜ਼ਾਂ ਹੋ ਜਾਂਦੀਆਂ ਨੇ ਵਿੱਚ। ਆਹ ਮੈਂ ਕਹਿੰਦਾ ਇੱਥੇ ਆਂਦਾ ਹੁਣ ਦਰਵਾਜ਼ਾ ਲਾਇਆ ਨਹੀਂ ਹੈਗਾ ਉਹਨੇ, ਮੈਂ ਕਹਿੰਦਾ ਕਟਰ ਵਾਲੀ ਮਸ਼ੀਨ ਇੱਥੇ ਛੱਡ ਗਿਆ, ਫਿਰ ਆਹ ਗੁੱਸਾ ਆਉਂਦਾ ਫਿਰ ਉਹ ਮੁੰਡੇ ਨਾਲ ਬਾਹਰ ਲੰਘ ਗਿਆ ਦੱਸ। ਚਲੋ ਜੀ ਹੁਣ ਮੈਂ ਫਿਰ ਮਾੜਾ ਗੇਟ ਲਾਇਆ ਵਾਂ। ਤੇ ਤੁਹਾਨੂੰ ਹੋਰ ਗੱਲ ਦੱਸਾਂ ਜਿਹੜੇ ਨਾਲ ਜੁੜੇ ਹੋਏ ਆ, ਇੱਥੇ ਨਾ ਮੈਂ ਬਾਹਰੋਂ ਰੇਡੀਓ ਲਵਾਇਆ ਤਾ, ਉਹ ਇੱਥੇ ਆਪਣਾ ਪੱਕਾ ਹੀ ਲਾਤਾ ਇੱਥੇ, ਜਿਹਦੀ ਗੁਰਬਾਣੀ ਚੱਲੀ ਜਾਂਦੀ ਹੈ ਚੌਵੀ ਘੰਟੇ। ਮੈਨੂੰ ਆਪ ਨੂੰ ਚੰਗੀ ਲੱਗਦੀ ਵੀ ਕਿਤੇ ਨਾ ਵੀ ਮਹਾਰਾਜ ਦਾ ਨਾਮ ਜਪਿਆ ਜਾਈ ਜਾਵੇ। ਸਾਡੇ ਕਮਰੇ 'ਚ ਪੱਕੀ ਲੱਗੀ ਹੋਈ ਸੀ, ਜਿਹਦੇ ਵਿੱਚ ਨਾ ਇੱਥੇ ਕਮਰੇ ਦੇ ਵਿੱਚ ਪੱਕਾ ਹੀ ਨਾਮ ਜਪਿਆ ਜਾ ਰਿਹਾ ਸੀ ਆਪਣਾ ਗੁਰਬਾਣੀ ਦਾ। ਹੁਣ ਵੀ ਇੱਥੇ ਅਸੀਂ ਪੱਕੀ ਹੋਈ ਚੱਲਦੀ ਹੈ, ਇੱਥੇ ਲਾਇਆ ਹੋਇਆ ਹੈ। ਚਲੋ ਜੀ ਆਪਾਂ ਹੁਣ ਲਾਈਵ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ। ਹਾਂ।
ਲੈ ਲੰਘ ਗਿਆ ਤਰਨਵੀਰ ਸਿੰਘ ਤੰਨਾ ਦਾ। ਉਹ ਸਰੀਆ ਇੱਕ ਬਾਹਰ ਪਿਆ ਵੀ ਅੰਦਰ ਕਰਾਉਂਦਾ ਮਹਿਕ ਨੂੰ ਕਹਿ ਕੇ। ਇਹ ਫਿਰ ਬੰਦੇ ਨਾ ਗੌਰ ਨਹੀਂ ਕਰਦੇ ਸਾਡੇ ਕੁਝ, ਮੈਂ ਦੇਖੇ ਆ। ਠੀਕ ਹੈ, ਆਪਣੇ ਛੋਟੇ ਦਰਵਾਜ਼ੇ ਆਪਣੇ ਆ ਗਏ, ਜਿਹੜੀਆਂ ਤਿੰਨ ਬਾਥਰੂਮ ਦੇ ਵਿੱਚ ਲੱਗਣੇ ਆ। ਇੱਕ ਇਹ ਇਹਦੇ ਬਾਰੇ ਚੰਨ ਰੋਸ਼ਨੀ ਵਾਸਤੇ, ਵੈਂਟੀਲੇਸ਼ਨ ਵਾਸਤੇ ਨਾ ਗੋਲ ਗੋਲ ਉੱਪਰ ਬਣੇ, ਜਿਸ ਨੂੰ ਪੱਖਾ ਲਾ ਕੇ ਜਿਹੜੀ ਪੜਦਾਇਆ ਬਾਹਰ ਕੱਢੂਗੇ ਸਾਰੇ। ਇੱਕ ਸਾਰੇ ਰੂਮਾਂ ਦੇ ਵਿੱਚ ਵੀ ਕਰਾਉਣਾ ਜਿਹੜੇ ਜਿੱਥੇ ਜਿੱਥੋਂ ਸਾਰਿਆਂ ਦੇ ਉੱਪਰ ਇੱਕ ਚੀਜ਼ ਬਣਾਉਣੀ ਪੈਪ ਪੈਪ ਪਾਣੀ ਦਾ। ਮੈਂ ਦੇਖਦਾ ਮਿਸਤਰੀ ਕਰੂੰਗਾ ਸਲਾਹ ਵੀ ਬਾਰਾਂ ਫੁੱਟ ਦੇ ਥੱਲੇ ਨਾ ਇੱਕ ਇੱਕ ਪੈਪ ਜਿਹਾ ਉੱਥੇ ਰਖਾ ਕੇ ਇਕੱਲੇ ਇਕੱਲੇ ਕਮਰੇ ਦੇ ਨਾ ਇਹ ਕਨੈਕਸ਼ਨ ਕਰਦਾ ਵੀ ਜੇ ਆਪਾਂ ਉਹ ਲਾਉਂਦੇ ਨੇ ਪੱਖੇ ਜਿਹੜੇ ਰੂਮ ਦੇ ਵਿੱਚ, ਕਿ ਆਪਣੀ ਡਾਊਨ ਸੀਲਿੰਗ ਹੋਣੀ ਹੈ ਇੱਕ ਫੁੱਟ ਪਰ ਜਾ ਕੇ। ਠੀਕ ਹੈ ਜੀ, ਡਾਊਨ ਸੀਲਿੰਗ ਦੇ ਹੋਣ ਦੇ ਨਾਲ ਉਹ ਤੁਹਾਨੂੰ ਹੌਲੀ ਹੌਲੀ ਪਤਾ ਲੱਗ ਜਾਊ, ਆਪਣਾ ਬਣੀ ਜਾਣਾ ਨਾਲ ਦੀਆਂ ਚੀਜ਼ਾਂ ਸਾਰੀਆਂ, ਉਹ ਤੁਹਾਨੂੰ ਹੌਲੀ ਹੌਲੀ ਚੀਜ਼ਾਂ ਪਤਾ ਲੱਗ ਲੱਗਣ ਲੱਗ ਜਾਣੀਆਂ ਸਾਰੀਆਂ ਫਿਰ ਇਹ। ਚਲੋ ਜੀ, ਧੰਨਵਾਦ। ਤੇ ਆਪਣਾ ਲਾਈਵ ਜ਼ਿਆਦਾ ਵੱਡਾ ਨਾ ਹੋ ਜਾਵੇ। ਤੇ ਇੱਧਰ ਆ ਗਲੀ ਆ ਪਹੀ ਵੀ ਆਪਾਂ ਨੇ ਮਿੱਟੀ ਪਵਾਤੀ ਇੱਥੇ। ਠੀਕ ਹੈ ਜੀ, ਤੇ ਹੁਣ ਆਪਾਂ ਲਾਈਵ ਬੰਦ ਕਰਦੇ ਹਾਂ ਜੀ। ਧੰਨਵਾਦ ਜੀ ਤੁਹਾਡੇ ਸਾਰਿਆਂ ਦਾ ਆਪਣਾ ਲਾਈਵ ਦੇਖਣ ਵਾਸਤੇ।